ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਦੇ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਭੱਬਾ ਭਾਰ ਹੋ ਚੁੱਕੀਆਂ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ C S C, centre for cyber ਸੁਰੱਖਿਆ ਨੇ ਵੀਰਵਾਰ ਨੂੰ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਦੇ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਪ੍ਰਭਾਵਿਤ ਟੈਕਨੋਲੋਜੀ ਦੀ ਵਰਤੋਂ ਆਮ ਤੌਰ ਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ ਫਿਰ ਵੀ ਪੀ ਐਨ ਨੂੰ ਸਮਰੱਥ ਬਣਾਉਣ ਦੇ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਦੇ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦੇ ਹੋਏ ਸੀ ਐਸ ਸੀ ਨੇ ਕਿਹਾ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ ਦੇ ਵਿੱਚ ਨਗਰਪਾਲਿਕਾ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਅਤੇ ਖੋਜ ਸਹੂਲਤਾਂ ਸ਼ਾਮਲ ਤੇ ਨੇ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਵੀਰਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡੀਅਨ ਸੰਗਠਨਾਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵੱਧਦੀ ਪੈਚ ਧਮਕੀ ਦੇਣ ਵਾਲੇ ਕਾਰਕ ਵੱਧਦੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਦੇ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ ਦੇ ਵਿੱਚ ਸਿਸਕੋ ਨੇ ਕਿਹਾ ਕਿ ਉਸ ਨੂੰ ਪਹਿਲੀ ਵਾਰ ਮਈ ਦੇ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਣਾਂ ਨੂੰ ਪ੍ਰਭਾਵਿਤ ਕਰਦਾ ਸੀ। ਸਿਸਕੋ ਨੇ ਕਿਹਾ, ਇਸ ਦਾ ਮੰਨਣਾ ਹੈ ਕਿ ਉਸ ਵਿਸ਼ਵਾਸ ਦੇ ਨਾਲ ਹਮਲਾਵਰ ਉਹੀ ਧਮਕੀ ਦੇਣ ਵਾਲੇ ਨੇ ਜਿਸ ਨੂੰ ਕ੍ਰੇਨ ਡਰੂਰ ਮੁਹਿੰਮ ਕਿਹਾ ਜਾ ਰਿਹਾ ਹੈ। ਸੀ ਐਸ ਸੀ ਦੇ ਵੱਲੋਂ ਹਮਲੇ ਦੇ ਪਿੱਛੇ ਕੌਣ ਹੈ, ਇਸ ਬਾਰੇ ਕੋਈ ਟਿੱਪਣੀ ਤਾਂ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਹੈ ਕਿ ਹਜੇ ਵੀ ਕੈਨੇਡਾ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਨੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਨੇ ਤੇ ਅਮਰੀਕੀ ਸਾਈਬਰ ਸੁਰੱਖਿਆ ਅਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਵੀਰਵਾਰ ਨੂੰ ਚੱਲ ਰਹੇ ਅਭਿਮਾਨ ਪੈਚ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਤੇ ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਸ਼ੁੱਕਰਵਾਰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ ਹੈ। ਸੀ ਐਸ ਈ ਨੇ ਕਿਹਾ ਹੈ ਕਿ ਇਹ ਸਹਾਇਤਾ ਪ੍ਰਦਾਨ ਕਰਨ ਦੇ ਲਈ ਸਿਸਕੋ ਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਦੇ ਨਾਲ ਕੰਮ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਦੇ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਭੱਬਾ ਭਾਰ ਹੋ ਚੁੱਕੀਆਂ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ C S C, ਸੈਂਟਰ ਫਾਰ ਸਾਈਬਰ ਸੁਰੱਖਿਆ ਨੇ ਵੀਰਵਾਰ ਨੂੰ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਦੇ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਪ੍ਰਭਾਵਿਤ ਟੈਕਨੋਲੋਜੀ ਦੀ ਵਰਤੋਂ ਆਮ ਤੌਰ ਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ ਫਿਰ ਵੀ ਪੀ ਐਨ ਨੂੰ ਸਮਰੱਥ ਬਣਾਉਣ ਦੇ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਦੇ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦੇ ਹੋਏ ਸੀ ਐਸ ਸੀ ਨੇ ਕਿਹਾ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ ਦੇ ਵਿੱਚ ਨਗਰਪਾਲਿਕਾ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਅਤੇ ਖੋਜ ਸਹੂਲਤਾਂ ਸ਼ਾਮਲ ਤੇ ਨੇ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਵੀਰਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡੀਅਨ ਸੰਗਠਨਾਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵੱਧਦੀ ਪੈਚ ਧਮਕੀ ਦੇਣ ਵਾਲੇ ਕਾਰਕ ਵੱਧਦੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਦੇ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ ਦੇ ਵਿੱਚ ਸਿਸਕੋ ਨੇ ਕਿਹਾ ਕਿ ਉਸ ਨੂੰ ਪਹਿਲੀ ਵਾਰ ਮਈ ਦੇ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਣਾਂ ਨੂੰ ਪ੍ਰਭਾਵਿਤ ਕਰਦਾ ਸੀ। ਸਿਸਕੋ ਨੇ ਕਿਹਾ, ਇਸ ਦਾ ਮੰਨਣਾ ਹੈ ਕਿ ਉਸ ਵਿਸ਼ਵਾਸ ਦੇ ਨਾਲ ਹਮਲਾਵਰ ਉਹੀ ਧਮਕੀ ਦੇਣ ਵਾਲੇ ਨੇ ਜਿਸ ਨੂੰ ਅਕਰੇਨ ਗੁਰ ਮੁਹਿੰਮ ਕਿਹਾ ਜਾ ਰਿਹਾ ਹੈ। ਸੀ ਐਸ ਸੀ ਦੇ ਵੱਲੋਂ ਹਮਲੇ ਦੇ ਪਿੱਛੇ ਕੌਣ ਹੈ, ਇਸ ਬਾਰੇ ਕੋਈ ਟਿੱਪਣੀ ਤਾਂ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਹੈ ਕਿ ਹਜੇ ਵੀ ਕੈਨੇਡਾ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਨੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਨੇ ਤੇ ਅਮਰੀਕੀ ਸਾਈਬਰ ਸੁਰੱਖਿਆ ਅਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਵੀਰਵਾਰ ਨੂੰ ਚੱਲ ਰਹੇ ਅਭਿਮਾਨ ਪੈਚ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਤੇ ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਸ਼ੁੱਕਰਵਾਰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ ਹੈ। ਸੀ ਐਸ ਈ ਨੇ ਕਿਹਾ ਹੈ ਕਿ ਇਹ ਸਹਾਇਤਾ ਪ੍ਰਦਾਨ ਕਰਨ ਦੇ ਲਈ ਸਿਸਕੋ ਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਦੇ ਨਾਲ ਕੰਮ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਦੇ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਭੱਬਾ ਭਾਰ ਹੋ ਚੁੱਕੀਆਂ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ C S C centre for cyber ਸੁਰੱਖਿਆ ਨੇ ਵੀਰਵਾਰ ਨੂੰ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਦੇ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਪ੍ਰਭਾਵਿਤ ਟੈਕਨੋਲੋਜੀ ਦੀ ਵਰਤੋਂ ਆਮ ਤੌਰ ਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ ਫਿਰ ਵੀ ਪੀ ਐਨ ਨੂੰ ਸਮਰੱਥ ਬਣਾਉਣ ਦੇ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਦੇ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦੇ ਹੋਏ ਸੀ ਐਸ ਸੀ ਨੇ ਕਿਹਾ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ ਦੇ ਵਿੱਚ ਨਗਰਪਾਲਿਕਾ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਅਤੇ ਖੋਜ ਸਹੂਲਤਾਂ ਸ਼ਾਮਲ ਤੇ ਨੇ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਵੀਰਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡੀਅਨ ਸੰਗਠਨਾਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵੱਧਦੀ ਪੈਚ ਧਮਕੀ ਦੇਣ ਵਾਲੇ ਕਾਰਕ ਵੱਧਦੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਦੇ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ ਦੇ ਵਿੱਚ ਸਿਸਕੋ ਨੇ ਕਿਹਾ ਕਿ ਉਸ ਨੂੰ ਪਹਿਲੀ ਵਾਰ ਮਈ ਦੇ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਨਾਂ ਨੂੰ ਪ੍ਰਭਾਵਿਤ ਕਰਦਾ ਸੀ। ਸਿਸਕੋ ਨੇ ਕਿਹਾ, ਇਸ ਦਾ ਮੰਨਣਾ ਹੈ ਕਿ ਉਸ ਵਿਸ਼ਵਾਸ ਦੇ ਨਾਲ ਹਮਲਾਵਰ ਉਹੀ ਧਮਕੀ ਦੇਣ ਵਾਲੇ ਨੇ ਜਿਸ ਨੂੰ ਅਕਰੇਨ ਡਰੂਰ ਮੁਹਿੰਮ ਕਿਹਾ ਜਾ ਰਿਹਾ ਹੈ। ਸੀ ਐਸ ਸੀ ਦੇ ਵੱਲੋਂ ਹਮਲੇ ਦੇ ਪਿੱਛੇ ਕੌਣ ਹੈ, ਇਸ ਬਾਰੇ ਕੋਈ ਟਿੱਪਣੀ ਤਾਂ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਹੈ ਕਿ ਹਜੇ ਵੀ ਕੈਨੇਡਾ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਨੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਨੇ ਤੇ ਅਮਰੀਕੀ ਸਾਈਬਰ ਸੁਰੱਖਿਆ ਅਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਵੀਰਵਾਰ ਨੂੰ ਚੱਲ ਰਹੇ ਅਭਿਮਾਨ ਪੈਚ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਤੇ ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਸ਼ੁੱਕਰਵਾਰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ ਹੈ। ਸੀ ਐਸ ਈ ਨੇ ਕਿਹਾ ਹੈ ਕਿ ਇਹ ਸਹਾਇਤਾ ਪ੍ਰਦਾਨ ਕਰਨ ਦੇ ਲਈ ਸਿਸਕੋ ਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਦੇ ਨਾਲ ਕੰਮ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਿਮੋਟ ਵਰਕਰਾਂ ਦੁਆਰਾ ਵਰਤੇ ਜਾਣ ਵਾਲੇ ਪ੍ਰਸਿੱਧ ਸੁਰੱਖਿਆ ਸਾਫਟਵੇਅਰ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਮੁਹਿੰਮ ਨੂੰ ਰੋਕਣ ਦੇ ਲਈ ਦੁਨੀਆ ਭਰ ਦੀਆਂ ਸਰਕਾਰੀ ਸਾਈਬਰ ਏਜੰਸੀਆਂ ਪੱਬਾਂ ਭਾਰ ਹੋ ਚੁੱਕੀਆਂ ਨੇ। ਇਸ ਧਮਕੀ ਨੂੰ ਗੰਭੀਰ ਦੱਸਦੇ ਹੋਏ ਕੈਨੇਡਾ ਦੇ C S C centre for cyber ਸੁਰੱਖਿਆ ਨੇ ਵੀਰਵਾਰ ਨੂੰ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਦੇ ਨਾਲ ਮਿਲ ਕੇ ਟੈਕਨੋਲੋਜੀ ਸੁਰੱਖਿਆ ਕੰਪਨੀ ਸਿਸਕੋ ਤੇ ਵਿਆਪਕ ਹਮਲੇ ਤੋਂ ਬਾਅਦ ਸੰਗਠਨਾਂ ਨੂੰ ਕਮਜ਼ੋਰੀਆਂ ਨੂੰ ਠੀਕ ਕਰਨ ਦੇ ਲਈ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਪ੍ਰਭਾਵਿਤ ਟੈਕਨੋਲੋਜੀ ਦੀ ਵਰਤੋਂ ਆਮ ਤੌਰ ਤੇ ਸੰਗਠਨਾਂ ਦੁਆਰਾ ਵਰਚੁਅਲ ਪ੍ਰਾਈਵੇਟ ਨੈਟਵਰਕ ਜਾਂ ਫਿਰ ਵੀ ਪੀ ਐਨ ਨੂੰ ਸਮਰੱਥ ਬਣਾਉਣ ਦੇ ਲਈ ਕੀਤੀ ਜਾਂਦੀ ਹੈ, ਜੋ ਬਹੁਤ ਸਾਰੇ ਰਿਮੋਟ ਵਰਕਰਾਂ ਦੇ ਲਈ ਇੱਕ ਜ਼ਰੂਰਤ ਹੈ। ਮੁੱਦੇ ਦੀ ਵਿਆਪਕਤਾ ਨੂੰ ਸਮਝਦੇ ਹੋਏ ਸੀ ਐਸ ਸੀ ਨੇ ਕਿਹਾ ਕਿ ਇਸ ਦਾ ਮਾਰਗਦਰਸ਼ਨ ਨਾਜ਼ੁਕ ਬੁਨਿਆਦੀ ਢਾਂਚੇ ਦੇ ਖੇਤਰਾਂ, ਜਿਨ੍ਹਾਂ ਦੇ ਵਿੱਚ ਨਗਰਪਾਲਿਕਾ, ਸੂਬਾਈ ਅਤੇ ਖੇਤਰੀ ਸਰਕਾਰਾਂ, ਅਕਾਦਮਿਕ ਅਤੇ ਖੋਜ ਸਹੂਲਤਾਂ ਸ਼ਾਮਲ ਤੇ ਨੇ। ਕੈਨੇਡੀਅਨ ਸੈਂਟਰ ਫਾਰ ਸਾਈਬਰ ਸੁਰੱਖਿਆ ਦੇ ਮੁਖੀ ਰਾਜੀਵ ਗੁਪਤਾ ਨੇ ਵੀਰਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡੀਅਨ ਸੰਗਠਨਾਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਧਮਕੀ ਦੇਣ ਵਾਲੇ ਕਾਰਕ ਵੱਧਦੀ ਪੈਚ ਧਮਕੀ ਦੇਣ ਵਾਲੇ ਕਾਰਕ ਵੱਧਦੀ ਸੂਝ-ਬੂਝ ਦੇ ਨਾਲ ਵਿਰਾਸਤੀ ਪ੍ਰਣਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਗੁਪਤਾ ਨੇ ਕਿਹਾ ਕਿ ਮੈਂ ਸਾਰੇ ਮਹੱਤਵਪੂਰਨ ਬੁਨਿਆਦੀ ਢਾਂਚੇ ਦੇ ਖੇਤਰਾਂ ਨੂੰ ਤੇਜ਼ੀ ਦੇ ਨਾਲ ਕਾਰਵਾਈ ਕਰਨ ਦੀ ਅਪੀਲ ਕਰਦਾ ਹਾਂ। ਆਪਣੇ ਬਿਆਨ ਦੇ ਵਿੱਚ ਸਿਸਕੋ ਨੇ ਕਿਹਾ ਕਿ ਉਸ ਨੂੰ ਪਹਿਲੀ ਵਾਰ ਮਈ ਦੇ ਵਿੱਚ ਇੱਕ ਹਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ, ਜੋ ਇਸ ਦੇ ਅਨੁਕੂਲ ਸੁਰੱਖਿਆ ਉਪਕਰਨਾਂ ਨੂੰ ਪ੍ਰਭਾਵਿਤ ਕਰਦਾ ਸੀ।
ਸਿਸਕੋ ਨੇ ਕਿਹਾ, ਇਸ ਦਾ ਮੰਨਣਾ ਹੈ ਕਿ ਉਸੇ ਵਿਸ਼ਵਾਸ ਦੇ ਨਾਲ ਹਮਲਾਵਰ ਉਹੀ ਧਮਕੀ ਦੇਣ ਵਾਲੇ ਨੇ ਜਿਸ ਨੂੰ ਅਕਰੇਨ ਡਰੂਰ ਮੁਹਿੰਮ ਕਿਹਾ ਜਾ ਰਿਹਾ ਹੈ। ਸੀ ਐਸ ਈ ਦੇ ਵੱਲੋਂ ਹਮਲੇ ਦੇ ਪਿੱਛੇ ਕੌਣ ਹੈ, ਇਸ ਬਾਰੇ ਕੋਈ ਟਿੱਪਣੀ ਤਾਂ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਹੈ ਕਿ ਹਜੇ ਵੀ ਕੈਨੇਡਾ ਵਿੱਚ ਕਮਜ਼ੋਰੀ ਦੇ ਦਾਇਰੇ ਦੀ ਜਾਂਚ ਕਰ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਨੇ ਦੁਨੀਆ ਭਰ ਦੇ ਵਿੱਚ ਖਤਰੇ ਦੀਆਂ ਘੰਟੀਆਂ ਵਜਾ ਦਿੱਤੀਆਂ ਨੇ ਤੇ ਅਮਰੀਕੀ ਸਾਈਬਰ ਸੁਰੱਖਿਆ ਅਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਵੀਰਵਾਰ ਨੂੰ ਚੱਲ ਰਹੇ ਅਭਿਮਾਨ ਪੈਚ ਅਭਿਆਨ ਬਾਰੇ ਇੱਕ ਦੁਰਲੱਭ ਐਮਰਜੈਂਸੀ ਨਿਰਦੇਸ਼ ਜਾਰੀ ਕੀਤਾ ਤੇ ਸਾਰੀਆਂ ਸੰਘੀ ਨਾਗਰਿਕ ਏਜੰਸੀਆਂ ਨੂੰ ਸ਼ੁੱਕਰਵਾਰ ਅੱਧੀ ਰਾਤ ਤੱਕ ਕਮਜ਼ੋਰੀਆਂ ਠੀਕ ਕਰਨ ਦਾ ਆਦੇਸ਼ ਦਿੱਤਾ ਹੈ। ਸੀ ਐਸ ਈ ਨੇ ਕਿਹਾ ਹੈ ਕਿ ਇਹ ਸਹਾਇਤਾ ਪ੍ਰਦਾਨ ਕਰਨ ਦੇ ਲਈ ਸਿਸਕੋ ਤੇ ਫਾਈਵ ਆਈਜ਼ ਇੰਟੈਲੀਜੈਂਸ ਅਲਾਇੰਸ ਦੇ ਨਾਲ ਕੰਮ ਕਰ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।